ਫਿਰ ਤੁਹਾਡੇ ਘਰ 'ਚ ਝਗੜਾ ਹੋਏਗਾ ਕਦੀ? ਲੜਾਈ ਹੋਏਗੀ ਕੋਈ? ਪਤੀ ਪਤਨੀ ਦੀ ਕੋਈ ਤਲਾਕ ਹੋਣਗੇ, ਕੋਈ ਡੋਮੈਸਟਿਕ ਵਾਇਲੈਂਸ ਹੋਏਗੀ, ਭਰਾ ਭਰਾ ਨਾਲ ਲੜੇਗਾ? ਪਰ ਹੈਰਾਨੀ ਦੀ ਬਾਤ ਇਹ, ਅੱਜ ਤੱਕ ਅਸੀਂ ਇੱਕ ਪੰਕਤੀ ਵੀ ਜਿਹੜੀ ਹੈ ਨਾ, ਉਹ ਆਪਣੇ ਘਰ 'ਚ ਨਹੀਂ ਲੈ ਕੇ ਗਏ। ਘਰ ਨਵਾਂ ਬਣਾਇਆ ਏ, ਗੁਰੂ ਮਹਾਰਾਜ ਜੀ ਦਾ ਸਰੂਪ ਤੇ ਘਰ ਲੈ ਗਏ, ਪਰ ਇੱਕ ਪੰਕਤੀ ਵੀ ਜਿਹੜੀ ਉਹ ਆਪਣੇ ਘਰ ਦੇ ਵਿੱਚ ਨਹੀਂ ਅਸੀਂ ਰੱਖੀ। ਤਵੀਤ ਦੇ ਦੇਵੇ ਕੋਈ ਤੇ ਉਹ ਘਰ ਰੱਖ ਲੈਨੇ, ਕੋਈ ਗਿੱਦੜ ਸਿੰਗੀ ਦੇ ਦੇਵੇ ਉਹ ਵੀ ਰੱਖ ਲੈਨੇ, ਕੋਈ ਪੰਡਤ ਕੋਈ ਲਿਖ ਕੇ ਦੇ ਦੇਵੇ ਮੰਤਰ ਉਹ ਵੀ ਰੱਖ ਲੈਨੇ ਕਿ ਬਰਕਤ ਆਊਗੀ, ਮਾਇਆ ਆਊਗੀ। ਕਿਸੇ ਬਾਬੇ ਨੇ ਨੋਟ ਦਿੱਤਾ ਹੋਵੇ ਉਹ ਵੀ ਰੱਖ ਲੈਨੇ, ਪਰ ਗੁਰੂ ਮਹਾਰਾਜ ਜੀ ਦੀ ਇੱਕ ਪੰਕਤੀ ਰੱਖੀ ਭਾਈ? ਰੱਖਿਆ ਕਰੋ। ਜਿਸ ਦਿਨ ਕਮਾਓਗੇ ਨਾ, ਤੁਹਾਡੀ ਜ਼ਿੰਦਗੀ 'ਚ ਦੁੱਖ ਨਹੀਂ ਬਚੇਗਾ ਤੇ ਸਿੱਖੀ ਸਮਝ ਆਏਗੀ ਕਿ ਸਿੱਖੀ ਹੁੰਦੀ ਕੀ ਹੈ। ਸਿੱਖੀ ਤੇ ਇਸ਼ਕ ਏ, ਕੁਰਬਾਨੀ ਏ, ਚਾਅ ਏ, ਪ੍ਰੇਮ ਏ, ਇਹ ਤੇ ਬਲਿਹਾਰੇ ਜਾਣ ਦਾ ਨਾਮ ਏ। ਆਪਣੇ ਪਿਆਰੇ ਨੂੰ ਦੇਖਣਾ ਏ, ਆਪਣੇ ਪਿਆਰੇ ਦੇ ਹੁਕਮਾਂ ਨੂੰ ਕਮਾਉਣਾ ਏ। ਜਿਉਂ-ਜਿਉਂ ਕਮਾਉਂਦੇ ਜਾਓਗੇ, ਇਹ ਕਈ ਵਾਰਾਂ ਕਈ ਕਈ ਸਾਲ ਲੱਗ ਜਾਂਦੇ। ਇੱਕ ਪੰਕਤੀ ਨੂੰ ਕਮਾਉਂਦਿਆਂ, ਇੱਕ ਹੁਕਮ ਨੂੰ ਕਮਾਉਂਦਿਆਂ ਕਈ ਵਾਰਾਂ 3-3, 4-4 ਸਾਲ ਲੱਗ ਜਾਂਦੇ। ਇੱਦਾਂ ਮਤ ਸਮਝ ਲਿਓ ਕਿ ਅੱਜ ਸੁਣ ਲਿਆ, ਇਹ ਅੱਜ ਹੀ ਹੋ ਜਾਏਗਾ। ਇਹਨੂੰ ਕਮਾਉਣਾ ਸ਼ੁਰੂ ਕਰੋਗੇ ਨਾ। ਸਾਨੂੰ ਗੁਰੂ ਮਹਾਰਾਜ ਜੀ ਨੇ ਇੱਕ ਬੜਾ ਸੋਹਣਾ ਅਭਿਆਸ ਦਿੱਤਾ ਸੀ, ਵੈਸੇ ਤੇ ਬੇਅੰਤ ਅਭਿਆਸ ਸਤਿਗੁਰੂ ਨੇ ਦਿੱਤੇ ਸੀ, ਜਿਹੜੇ ਅਸੀਂ ਸਮੇਂ-ਸਮੇਂ ਨਾਲ ਕਮਾਉਂਦੇ ਰਹੇ। ਇੱਕ ਅਭਿਆਸ ਦਿੱਤਾ ਸੀ ਮਹਾਰਾਜ ਜੀ ਨੂੰ, ਅਸੀਂ ਬਾਰ-ਬਾਰ ਕਹਿੰਦੇ, "ਮਹਾਰਾਜ ਜੀ, ਤੇਰਾ ਖਾਲਸਾ ਪੁੱਤ ਬਣਨਾ ਹੈ।" ਤੇ ਮਹਾਰਾਜ ਜੀ ਨੇ ਇੱਕੋ ਹੀ ਕੰਮ ਕਿਹਾ ਸੀ, "ਫਿਰ ਹਰ ਕੰਮ ਖਾਲਸ ਕਰਿਆ ਕਰ। ਜੇ ਖਾਲਸਾ ਪੁੱਤ ਬਣਨਾ ਹੈ ਨਾ ਮੇਰਾ, ਤੇ ਫਿਰ ਹਰ ਕੰਮ ਖਾਲਸ ਕਰਿਆ ਕਰ। ਹਰ ਕੰਮ ਜਿਹੜਾ ਹੈ ਉਹ ਪੂਰੀ ਪਾਕ ਨਿਸ਼ਚਾ ਨਾਲ, ਪਾਕ ਰੰਗ 'ਚ ਰਹਿ ਕੇ ਪਿਆਰੇ ਨੂੰ ਭੇਟ ਕਰਕੇ ਕਰਿਆ ਕਰ, ਕਲਗੀਆਂ ਵਾਲੇ ਮਹਾਰਾਜ ਵਾਸਤੇ ਕਰਿਆ ਕਰ, ਕਿਸੇ ਨਾਲ ਵੀ ਕਰਨਾ ਹੈ।" ਤੇ ਹੈਰਾਨੀ ਦੀ ਬਾਤ ਹੋਈ, ਜਿਉਂ-ਜਿਉਂ ਉਹ ਕਰਦੇ ਜਾਂਦੇ ਆ ਨਾ, ਤੇ ਉਹਦੇ ਹੋਈ ਜਾਈਦਾ, ਉਹ ਸਾਡਾ ਹੋਈ ਜਾਂਦਾ। ਇਹ ਬੜੀ ਡਾਢੀ ਬਾਤ ਹੈ। ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਇਹ ਖੇਡ ਘਟਣੀ ਸ਼ੁਰੂ ਹੋ ਜਾਂਦੀ। ਆਪ ਜੀ ਤਗੜੇ ਹੋ ਕੇ ਕਮਾਇਓ ਇਹਨੂੰ। ਸਿਰਫ ਇੱਕ ਰੋਜ਼ ਜਿਵੇਂ ਕਥਾ ਸੁਣਦੇ ਹੋ, ਇਹ ਕਥਾ ਮਤ ਸਮਝ ਲੈਣਾ। ਅਸੀਂ ਬਾਰ-ਬਾਰ, ਬਾਰ-ਬਾਰ ਹਰ ਜਗ੍ਹਾ ਤੇ ਬੇਨਤੀ ਕਰਦੇ ਹਾਂ ਕਿ ਭਾਈ, ਤੁਹਾਡੀ ਮਾਇਆ ਲੈਣ ਨਹੀਂ ਆਏ, ਤੁਹਾਡਾ ਸਤਿਕਾਰ ਲੈਣ ਨਹੀਂ ਆਏ। ਇੱਕੋ ਹੀ ਚੀਜ਼ ਹੈ ਕਿ ਗੁਰੂ ਦੇ ਹੋ ਜਾਇਓ। ਸਾਡੀ ਇੱਕੋ ਹੀ ਭੇਟਾ ਏ, ਜਿਸ ਦਿਨ ਤੁਸੀਂ ਗੁਰੂ ਪਿਤਾ ਨੂੰ ਗਲਵੱਕੜੀ ਪਾਓਗੇ ਨਾ, ਤੇ ਤੁਹਾਡੇ ਦੁੱਖ ਖਤਮ ਹੋਣਗੇ, ਇਹਨਾਂ ਚਿਹਰਿਆਂ ਤੇ ਰੰਗ ਆਏਗਾ, ਇਸ ਮਸਤਕ ਤੇ ਨੂਰ ਆਏਗਾ, ਇਹਨਾਂ ਅੱਖੀਆਂ 'ਚ ਪਿਆਰੇ ਦਾ ਇਸ਼ਕ ਆਏਗਾ। ਤੇ ਜਿਸ ਦਿਨ ਉਸ ਰੰਗ ਦੇ ਵਿੱਚ ਪਿਆਰੇ ਜੀ ਖੁਸ਼ ਹੋ ਕੇ ਕਹਿਣਗੇ ਨਾ ਸਾਨੂੰ ਕਿ ਪੁੱਤ, ਸੋਹਣੀ ਸੇਵਾ ਕਰਕੇ ਆਇਆ ਏਂ, ਸਮਝ ਲਿਓ ਭੇਟਾ ਮਿਲ ਗਈ ਉਸ ਦਿਨ।
ਤਗੜੇ ਹੋ ਕੇ ਕਮਾਇਓ, ਸਿਰਫ ਸੁਣ ਕੇ ਜਿਹੜਾ ਇਹ ਚਲੇ ਮਤ ਜਾਣਾ, ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਆਓ ਪਿਆਰੇ ਜੀ ਅੱਗੇ ਕੂਕ ਕਰੀਏ, ਗੁਰੂ ਪਿਤਾ ਦਇਆ ਕਰੀਂ, ਬੜੇ ਸਾਲ ਹੋ ਗਏ ਤੇਰੇ ਦਰਬਾਰ ਆਉਂਦਿਆਂ, ਅੱਜ ਉਹ ਸਿੱਖੀ ਨਾਲ ਨਵਾਜ ਦੇ ਜਿਸ ਸਿੱਖੀ ਦੇ ਨਾਲ ਆਪ ਜੀ ਮਿਲਦੇ ਹੋ, ਜਿਸ ਗੁਰਸਿੱਖੀ ਦੇ ਨਾਲ ਆਪ ਜੀ ਦੇ ਹੋਏ।